ਜਦ ਕਦੇ ਵੀ ਸਿੱਖਾਂ ਦੇ ਵਿਰੁੱਧ ਕੋਈ ਗੱਲ ਹੁੰਦੀ ਤੇ ਤੁਹਾਨੂੰ ਚਾਹਤ ਨੂੰ ਚੜ ਜਾਂਦਾ ਹੈ ਪਰ ਹਾਂ ਇਹ ਵਿਗਤ ਸਈਏ ਕਿ ਤੁਹਾਡੇ ਰਗਾਂ ਦੇ ਵਿੱਚ ਬਿਆੰਤੇ ਗੁੱਜੜ ਦਾ ਖੂਨ ਦੌੜਦਾ ਹੈ ਜਿਨਨੇ 1992 ਤੋਂ ਲੈ ਕੇ 95 ਦੇ ਅਖੀਰ ਤੱਕ ਜੋ ਜ਼ੁਲਮ ਤੇ ਸਤਮ ਕੀਤੇ ਹੈ ਉਹ ਇਤਿਹਾਸ ਵਿੱਚ ਦਰਦ ਹੈ ਤੇ ਤੁਹਾਡੇ ਟੱਬਰ ਦੇ ਮੂੰਹ ਦੇ ਉੱਤੇ ਕਾਲਖ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਚੱਪੇ ਚੱਪੇ ਪੰਜਾਬ ਦੀ ਧਰਤੀ ਨੂੰ ਤੇਰੇ ਦਾਦੇ ਨੇ ਖੂਨ ਨਾਲ ਰੰਗਦਾ ਸੀ ਤੁਸੀਂ ਇਨਸਾਫ ਦੀਆਂ ਨਿਆਂ ਦੀਆਂ ਕਾਨੂੰਨ ਦੀਆਂ ਗੱਲਾਂ ਕਰਦੇ ਜੀ ਉਹ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਚ ਬਣੇ ਹੋਏ ਗੁਰਦੁਆਰੇ ਢਾਤੇ ਕਿੰਨੇ ਗੁਰਦੁਆਰੇ ਢਾਏ ਉਪਰ 80 ਹੱਕ ਮੰਗਦੇ ਆ ਨਹੀਂ ਹੱਥੋਂ ਨਹੀਂ ਲੈਣ ਦਿੰਦੇ ਕਦੀ ਤੁਸੀਂ ਸਰਦਾਰ ਸੁੰਦਰ ਸਿੰਘ ਮਜੀਠੀਆ ਦਾ ਜ਼ਿਕਰ ਪਿੰਦੇ ਜੀ ਸਰਦਾਰ ਸੁੰਦਰ ਸਿੰਘ ਮਜੀਠੀਆ ਦਾ ਇਤਿਹਾਸ ਆਪਣੀ 1919 ਜੀ ਜਲ ਟਾਇਰ ਨੂੰ ਉਹਨੇ ਸਰੋਪਾ ਦਿੱਤਾ ਸੀ ਗਿਆਤ ਹੋ ਗਈ ਹੈ ਪਥਣੀ ਕਿੰਨੇ ਗੱਲ ਬਣਾਈਆਂ ਕਿਥੋਂ ਚੱਕਦੇ ਜੇ ਇੱਕ ਤੇਰੀ ਭਗਵੰਤ ਮਾਨਾ ਯਾਰੀ ਆ ਹਾਂਜੀ ਉਹਦੇ ਵਾਲੀ ਭਾਸ਼ਾ ਤੂੰ ਬੋਲਦਾ ਹੈ 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਕਾ ਹੁੰਦਾ ਤੇ 1920 ਦੇ ਵਿੱਚ ਜਦੋਂ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਹੋਂਦ ਚਾਉਂਦੀ ਹੈ ਤੇ ਸਭ ਤੋਂ ਪਹਿਲਾ ਪ੍ਰਧਾਨ ਸੰਪਤੀ ਕੌਂਵਲ ਸਰਬ ਸੰਪਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਨਿਯੁਕਤ ਕੀਤਾ ਜਾਂਦਾ ਹੈ। پتہ ਨਹੀਂ ਕਿੱਥੋਂ ਤੁਸੀਂ ਬਦਨਾਮੀ ਦੇ ਟਿੱਕੇ ਚੱਕੀ ਫਿਰਦੇ ਜੀ ਜਿਹਦੇ ਮੱਦੀ ਲਾਉਣ ਦੀ ਕੋਸ਼ਿਸ਼ ਕਰਦੇ ਘੱਟੋ ਘੱਟ ਆਪ ਦੇ ਦਾਦੇ ਏਰਕਾ ਜਾਂ ਆਪੇ ਖਾਨਦਾਨ ਵਰਗੇ ਲੋਕਾਂ ਨੂੰ ਨਾ ਸਮਝੋ ਪੰਜਾਬ ਦੇ ਹੱਕਾਂ ਲਈ ਉਹਦੋਂ ਵੀ ਲੜਦੇ ਰਹੇ ਆਂ ਪੰਥ ਦੇ ਹੱਕਾਂ ਲਈ ਉਹਦੋਂ ਵੀ ਲੜਦੇ ਰਹੇ ਆਂ ਅੱਜ ਵੀ ਲੜਦੇ ਆਂ ਤੇ ਆਖਰੀ ਸਾਹ ਤੱਕ ਲੜਦੇ ਰਹਿਣਗੇ 84 ਦੇ ਕਤਲੇਆਮ ਦੀ ਇਨਸਾਫ ਦੀ ਗੱਲ ਕਰਨ ਦੀ ਥਾਂ ਤੇ ਇਹ ਸਿੱਖਾਂ ਦੇ ਦੁਸ਼ਮਣ ਹੀ ਹੋਏ ਨੇ ਗੱਲ ਕਰਦੇ ਹੁ ਪਤਾ ਨਹੀਂ ਕੀ ਕੀ ਤੈਨੂੰ ਦੁਸ਼ਮਣੀ ਆ ਜਾਂ ਕੀ ਤੈਨੂੰ ਵੈਰ ਆ ਜਾਂ ਕੀ ਤੇਰੇ ਮਨ 'ਚ ਜ਼ਹਿਰ ਆ ਇਹ ਜ਼ਹਿਰ ਜਿਸ ਤਰ੍ਹਾਂ ਦੇ ਤੂੰ ਉੱਗਦਾ ਹੈ ਇਤਿਹਾਸ ਮੰਨੇ ਆ ਤੇ ਤੈਨੂੰ ਸਿੱਖ ਧਰਮ ਦੇ ਵਿੱਚ ਸਿੱਖਾਂ ਦੇ ਦੁਸ਼ਮਣ ਦੇ ਤੌਰ ਤੇ ਜਿੱਦਾਂ ਤੇਰੇ ਦਾਦੀ ਨੂੰ ਗੰਟੇ ਬੁੱਤ ਨੂੰ ਜਾਣੇ ਲੱਗ ਉਸੇ ਤਰ੍ਹਾਂ ਉਸੇ ਕਤਾਰ ਦੇ ਵਿੱਚ ਹੀ ਤੈਨੂੰ ਜਾਣਿਆ ਜਾਊਗਾ ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰ ਰਮਨਜੀਤ ਸਿੰਘ ਮਿੱਟੂ ਦੀ ਮੇਰੇ ਵਰਗਿਆਂ ਨੂੰ ਇਹ ਸਮਝ ਨਹੀਂ ਪੈਂਦੀ ਕਿ ਜਦ ਕਦੇ ਵੀ ਸਿੱਖਾਂ ਦੇ ਵਿਰੁੱਧ ਕੋਈ ਗੱਲ ਹੁੰਦੀ ਤੇ ਤੁਹਾਨੂੰ ਚਾਹ ਕਿਉਂ ਚੜ ਜਾਂਦਾ ਹੈ ਤੁਸੀਂ ਹੁਣੇ ਦਾਵਾ ਕਰਦੇ ਚਿੱਤ ਕਿ ਮੈਂ ਸਿੱਖ ਹਾਂ ਪਰ ਹਾਂ ਇਹ ਵਿਗਤ ਸਹੀ ਹੈ ਕਿ ਤੁਹਾਡੇ ਰਗਾਂ ਦੇ ਵਿੱਚ ਬਿਆੰਤੇ ਗੁੱਜੜ ਦਾ ਖੂਨ ਦੌੜਦਾ ਹੈ ਜਿਨ੍ਹਾਂ ਨੇ 1992 ਤੋਂ ਲੈ ਕੇ 95 ਦੇ ਅਖੀਰ ਤੱਕ ਜੋ ਜ਼ੁਲਮ ਤੇ ਸਿੱਤਮ ਕੀਤੇ ਐ ਉਹ ਇਤਿਹਾਸ ਵਿੱਚ ਦਰਦ ਐ ਤੇ ਤੁਹਾਡੇ ਟੱਬਰ ਦੇ ਮੂੰਹ ਦੇ ਉੱਤੇ ਕਾਲਖ ਐ ਤੂ ਕੱਲਾ ਕਰਦਾ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਚੱਪੇ ਚੱਪੇ ਪੰਜਾਬ ਦੀ ਧਰਤੀ ਨੂੰ ਤੇਰੇ ਦਾਦੇ ਨੇ ਖੂਨ ਨਾਲ ਰੰਗਦਾ ਸੀ ਘਰਾਂ ਤੋਂ ਅਣਦਾੜੀ ਇਹ ਮੁੰਡੇ ਚੁੱਪ-ਚੁੱਪ ਕੇ ਸੀਹੇ ਕੇਂਦਰਾ ਚ 파ੜ 파ੜ ਕੇ ਉਥੋਂ ਕੱਢ ਕੇ ਗੋਲੀਆਂ ਮਾਰ ਕੇ ਜਾਂ دریا ਬਰਦ ਕਰ ਦਿੱਤੇਗੇ ਜਾਂ ਅਣਪਛਾਤੀਆਂ ਲਾਸ਼ਾਂ ਨੂੰ ਕਹਿ ਕੇ ਕਿਸਾਰ ਕਰ ਦਿੱਤੇਗੇ। ਔਰ ਉਸ ਸਮੇਂ ਦੌਰਾਨ ਜਿੱਥੇ ਮੈਨੂੰ ਲੰਬਾ ਸਮਾਂ ਜੇਲ੍ਹ 'ਚ ਰਹਿਣਾ ਪਿਆ। ਔਰ ਕਈ ਵਾਰ ਹਮਨੂੰ ਸੀਹੇ ਕੇਂਦਰਾ ਦਾ ਵੀ ਜਿਹੜੇ ਬੁੱਚੜਖਾਨੇ ਸੀ। ਉਹਨਾਂ ਦਾ ਵੀ ਜਿਹੜਾ ਮੈਨੂੰ ਸ਼ਿਕਾਰ ਹੋਣਾ। ਜਾ ਇਹ ਉਮਰ ਸਦਾ ਬੀਰ ਮਾਡਰਨ ਸੀਗਾ। ਔਰ ਉਸ ਸਮੇਂ ਪੰਜਾਬ ਤੇ ਤੇਰੇ ਦਾਦੇ ਦਾ ਰਾਜ ਸੀਗਾ। ਔਰ ਤੇਰੇ ਦਾਦੇ ਦੇ ਰਾਜ ਵਿੱਚ ਧੀਆਂ ਭੈਣਾਂ ਦੀਆਂ ਚੀਕਾਂ ਸੁਣਦਾ ਰਹੇ ਚੀਕਾਂ। ਜਿਹੜਾ ਬੀਰ ਮਾਡਰਨ ਸਕੂਲ ਸੀ ਜਿਹੜਾ ਬੁੱਚੜਖਾਨਾ ਸੀ ਪੰਜਾਬ ਦਾ ਸਭ ਤੋਂ ਵੱਡਾ। ਉੱਥੇ ਅਲੂਏ ਮੁੰਡਿਆਂ ਦੀਆਂ ਚੀਕਾਂ ਸੁਣਦਾ ਰਹਾਂ ਮੈਂ। ਤੇ ਕਿਸ ਤਰ੍ਹਾਂ ਉਹਨਾਂ ਨੂੰ ਕੱਢ ਕੇ ਲੈ ਜਾਂਦੇ ਸੀ ਤੇ ਬਾਅਦ ਚ ਖਬਰ ਆਉਂਦੀ ਸੀ ਕਿ ਮੁਕਾਬਲੇ ਚ ਮਾਰੇ ਗਏ। ਨਾ ਤੁਸੀਂ ਕਿਸੇ ਨੂੰ ਦੱਸਦੇ ਸੀ ਕਿੱਥੇ ਲੈ ਕੇ ਚੱਲੇ ਆਂ। ਮਾਪਿਆਂ ਦੇ ਸਾਹਮਣੇ ਚੁੱਪਕੇ ਹੋਏ ਪੁੱਤ ਨੂੰ ਭੈਣ ਦੀਆਂ ਵੱਜਦੀਆਂ ਧੀਹਾਂ ਦੇ ਸਾਹਮਣੇ ਚੁੱਪਕੇ ਹੋਏ ਵੀਰ ਨੂੰ ਉਸ ਤੇ ਗੁਰੂ লাশ ਵੀ ਨਹੀਂ ਦਿੰਦੇ। ਕੁਈ ਉਹਦਾ ਦਾ ਸੰਸਕਾਰ ਹੀ ਕਰਨ ਲਈ ਕੋਈ ਰਸਮਾਂ ਹੀ ਨਿਭਾ ਲਵੇ ਤੁਸੀਂ ਗੱਲਾਂ ਕਰਦੇ ਜੀ ਤੁਸੀਂ ਇਨਸਾਫ ਦੀਆਂ ਨਿਆਂ ਦੀਆਂ ਕਾਨੂੰਨ ਦੀਆਂ ਗੱਲਾਂ ਕਰਦੇ ਜੀ ਉਹ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਚ ਬਣੇ ਹੋਏ ਗੁਰਦੁਆਰੇ ਢਾਤੇ ਕਿੰਨੇ ਗੁਰਦੁਆਰੇ ਢਾਏ 30 ਕਿੰਨੀ ਥਾਂ ਹੀ ਲੱਗੇ ਹੋਏ ਉਹਨਾਂ ਦੀ ਯਾਦ ਚ ਨਿਸ਼ਾਨ ਸਾਹਿਬ ਵੜਦੇ ਜਥੇਦਰ ਬਰਦੀ ਸਿੰਘ ਕਾਉਂ ਕੀ ਹੁਣ ਲੁਧਿਆਣੇ ਦੇ ਬਈਆਂ ਇਸੇ ਜ਼ਿਲ੍ਹੇ 'ਚ ਜਗਰਾਉਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਸ ਤਰ੍ਹਾਂ ਤਸੀਹੇ ਦਿੱਤੇ ਗਏ ਜਿਸ ਤਰ੍ਹਾਂ ਕੋ-ਕੋ ਕੇ ਸ਼ਹੀਦ ਕੀਤਾ ਗਿਆ ਤਲਾਸ਼ੀਬੋਲ ਬਣੀ ਸੀ ਦਰਿਆਬ੍ਰਧ ਕਰਦੀ ਸੀ ਤੇਰੇ ਦਾਦਾ ਜੀ ਦੇ ਹੁਕਮ ਜੋ ਸੀ ਭਾਈ ਜਸਵੰਤ ਸਿੰਘ ਖਲੜਾ ਜਿਨਨੇ 25000 ਲਵਾਰਸ਼ ਲਾਸ਼ਾਂ ਦਾ ਲੇਖਾ ਜਿਹੜਾ ਉਹ ਦੁਨੀਆ ਦੇ ਸਾਹਮਣੇ ਰੱਖਿਆ ਸੀ ਕਿ ਤੇਰੇ ਦਾਦੇ ਨੇ ਕਿਵੇਂ ਕਹਿ ਦਿੱਤਾ ਸੀਗਾ ਉਹਨੂੰ ਘਰੋਂ ਚੁੱਕ ਕੇ ਲੋਕਾਂ ਦੇ ਸਾਹਮਣੇ ਲੈ ਗਏ ਤੇ ਜਿਹੜਾ ਲੋਕਾਂ ਵਾਸਤੇ ਇਨਸਾਫ ਮੰਗਦਾ ਸੀਗਾ ਉਹਨਾਂ ਨਿਰਦੋਸ਼ ਸਿੱਖਾਂ ਦੇ ਜਿਨ੍ਹਾਂ ਨੂੰ ਲਵਾਰਸ਼ ਲਾਸ਼ਾਂ ਲਾਸ਼ਾਂ ਕਹਿ ਕੇ ਕੀ ਸਾੜ ਦਿੱਤਾ ਗਿਆ ਸੀਗਾ ਸੰਸਕਾਰ ਕਰ ਦਿੱਤਾ ਗਿਆ ਸੀ ਹੈ ਉਹਨਾਂ ਦੇ ਵਿੱਚ ਹੀ ਤੇਰੇ ਦਾਦੇ ਨੇ ਤੇ ਤੇਰੇ ਦਾਦੇ ਦੇ ਅਹਿਲ ਕਰਾਂ ਨੇ ਉਹਨੂੰ ਵੀ ਲਵਾਸ਼-ਲਾਸ਼ ਬਣਾਤਾ ਤੂੰ ਯਦਾਂ ਲੱਗਦਾ ਪਰ ਜਿਹੜੀਆਂ ਤਰੀਕ ਕਰਤੂਤਾਂ ਸਾਹਮਣੇ ਆਉਂਦੀਆਂ ਨੇ ਸੁੱਚੇ ਅਨੰਦ ਵਾਲੀਆਂ ਹਾਂ ਜਿਨੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਦਸ਼ਮੇਸ਼ ਪਿਤਾ ਦੇ ਲਾਲਾਂ ਦੇ ਬਾਰੇ ਸੁਪਾਸਰ ਹੰਦ ਨੂੰ ਚੁੱਕਿਆ ਸੀਗਾ ਤੇ ਤੂੰ ਅੱਜ ਉਹੀ ਰੋਲ ਅਦਾ ਕਰ ਰਿਆ ਹੈ ਕੇਂਦਰ ਸਰਕਾਰ ਕੋਲ ਹੈ ਕਿ ਵੇਖਿਆ ਜੇ ਕਿਤੇ ਸਿੱਖਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਕਿਤੇ ਵੇਖਿਆ ਜੇ ਕਿਤੇ 30-30 ਸਾਲਾਂ ਤੋਂ ਜਿੰਨਾਂ ਚ ਬਿਠੇ ਬੰਦੀ ਸਿੰਘਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਅਸੀਂ ਰਹਿਮ ਨਹੀਂ ਮੰਗਦੇ ਸੀ ਇਨਸਾਨ ਮੰਗਦੇ ਸੀ ਅਸੀਂ ਹੱਕ ਮੰਗਦੇ ਆਂ ਜੇ ਦੁਨੀਆ ਕਮ ਨਹੀਂ ਲੈਣ ਦਿੰਦੀ ਕਦੀ ਤੁਸੀਂ ਸਰਦਾਰ ਸੁਖਦੇਵ ਸਿੰਘ ਮਜੀਠੀਆ ਦੇ ਦੁਪਿੰਦੇ ਜੀ ਸਰਦਾਰ ਸੁਖਦੇਵ ਸਿੰਘ ਮਜੀਠੀਆ ਦੇ ਅਕਸਪੜੀ 1919 ਦੇ ਜੀ ਜਨਰ ਡੈਰ ਨੂੰ ਉਹਨੇ ਸਰਪਾ ਦਿੱਤਾ ਸੀਗਾ ਹੱਦ ਹੋ ਗਈ ਐ ਪਤਨੀ ਕਿੰਨੇ ਗੱਲ ਬਣਾਈਆਂ ਕਿਥੋਂ ਚੱਕਦੇ ਜੇ ਇੱਕ ਤੇਰੀ ਭਗਵੰਤ ਮਾਨਾ ਯਾਰੀ ਆ ਹਾਂਜੀ ਉਹਦੇ ਵਾਲੀ ਭਾਸ਼ਾ ਤੂੰ ਬੋਲਦਾ ਹੈ 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਤਾ ਹੁੰਦਾ ਤੇ 1920 ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚਾਹੁੰਦੀ ਹੈ ਤੇ ਸਭ ਤੋਂ ਪਹਿਲਾ ਪ੍ਰਧਾਨ ਸਮਚੀ ਕੌਮਲ ਸਰਬਸੰਮਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਨਿਯੁਕਤ ਕੀਤਾ ਜਾਂਦਾ ਪਤਾ ਨਹੀਂ ਕਿੱਥੋਂ ਤੁਸੀਂ ਬਦਨਾਮੀ ਦੇ ਟਿੱਕੇ ਚ ਕੀ ਫਿਰਦੇ ਜੀ ਜਿਹਦੇ ਮਰਜ਼ੀ ਲਾਉਣ ਦੀ ਕੋਸ਼ਿਸ਼ ਕਰਦੇ ਘੱਟੋ ਘੱਟ ਆਪ ਦੇ ਦਾਦੇ ਏਰ ਕਾ ਜਾਂ ਆਪ ਦੇ ਖਾਨਦਾਨ ਵਰਗੇ ਲੋਕ ਨੂੰ ਨਾ ਸਮਝੋ ਤੇ ਬਾਕੀ ਰਗੀ ਮੇਰੇ ਵੱਲੋਂ ਵਿਧਾਨ ਸਭਾ 'ਚ ਜੋ ਕਿਹਾ ਗਿਆ ਪੰਜਾਬ ਦੇ ਹੱਕਾਂ ਲਈ ਉਦੋਂ ਲੜਦੇ ਰਹੇ ਆਂ ਪੰਥ ਦੇ ਹੱਕਾਂ ਲਈ ਉਦੋਂ ਵੀ ਲੜਦੇ ਰਹੇ ਆਂ ਅੱਜ ਵੀ ਲੜਦੇ ਆਂ ਤੇ ਆਖਰੀ ਸਾਹ ਤੱਕ ਲੜਦੇ ਰਹਿਾਂਗੇ ਆਪ ਦੇ ਅਖ ਤੇ ਲਾਉਂਦੇ ਨੇ ਸਿੱਖਾਂ ਦੇ ਹੋਏ ਜ਼ੁਲਮ ਦੀ ਗੱਲ ਕਰਨ ਦੀ ਥਾਂ ਤੇ ਸਿੱਖਾਂ ਨਾਲ ਹੋਈ ਬੇਇਨਸਾਫੀ ਦੀ ਗੱਲ ਕਰਨ ਤਾਂ ਕੰਨੀ ਥਾਂ ਤੇ ਸ੍ਰੀ ਹਰਮੰਦਰ ਸਾਹਿਬ ਤੇ ਇਹਨਾਂ ਦੀ ਮਾਂ ਬਲੋਂ ਇੰਦਰਾ ਗਾਂਧੀ ਬਲੋਂ ਕੀਤੇ ਹੋਏ ਹਮਲੇ ਦੀ ਗੱਲ ਕਰਨ ਤੇ 84 ਦੇ ਕਤਲਿਆਂ ਦੀ ਇਨਸਾਫ ਦੀ ਗੱਲ ਕਰਨੀ ਥਾਂ ਤੇ ਇਹ ਸਿੱਖਾਂ ਦੇ ਦਿਵਾਲੀ ਹੋ ਰਹੀਦਾ ਸਰਕਾਰ ਤੇ ਉਹ ਪਤਾ ਨਹੀਂ ਕੀ ਤੈਨੂੰ ਦੁਸ਼ਮਣੀ ਆ ਜਾਂ ਕੀ ਤੈਨੂੰ ਵੈਰ ਆ ਜਾਂ ਕੀ ਤੇਰੇ ਮਨ 'ਚ ਜ਼ਹਿਰ ਆ ਇਹ ਜ਼ਹਿਰ ਜਿਸ ਤਰ੍ਹਾਂ ਦੇ ਤੂੰ ਉਗਦਾ ਹੈ ਇਤਿਹਾਸ ਬਣਨੇ ਆ ਤੇ ਤੈਨੂੰ ਸਿੱਖ ਧਰਮ ਦੇ ਵਿੱਚ ਸਿੱਖਾਂ ਦੇ ਦੁਸ਼ਮਣ ਦੇ ਤੌਰ ਤੇ ਜਿੱਦਾਂ ਤੇਰੇ ਦਾਦੇ ਨੂੰ ਬੰਦੇ ਬੁੱਤ ਨੂੰ ਜਾਣਿਆ ਲੱਗ ਉਸੇ ਤਰ੍ਹਾਂ ਉਸੇ ਕਤਾਰ ਦੇ ਵਿੱਚ ਹੀ ਤੈਨੂੰ ਜਾਣਿਆ ਜਾਊਗਾ ਇਸ ਕਰਕੇ ਸਮਝਣ ਦੀ ਕੋਸ਼ਿਸ਼